ਬਾਕੀ ਪੂਰੀ ਇਨਫੋਰਮੇਸ਼ਨ ਆਪਾਂ ਕਰਦੇ ਆ ਵੀਰ ਦੇ ਨਾਲ ਸਾਂਝੀ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਪਸ਼ੂਆਂ ਦੀ। ਠੀਕ ਆ, ਆਓ ਜੀ। ਸਭ ਤੋਂ ਪਹਿਲਾਂ ਬਾਈ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਆ ਜਾਂ ਪਿਆਰ ਦੇ ਰਹੇ ਆ, ਉਹਨਾਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਬਾਈ, ਠੀਕ ਠਾਕ?
ਹਾਂ, ਵਧੀਆ। ਅੱਛਾ ਬਾਈ ਹਰਵੇਲ, ਅੱਜ ਵਹਿੜਾਂ ਕਿੰਨੀਆਂ ਵਿਖਾਉਣੀਆਂ ਬਾਈ?
ਸੰਧੂ ਸਾਹਿਬ, ਆਪਣੇ ਕੋਲੇ ਦੋ ਸੂਈਆਂ ਨੇ ਤਾਂ ਤਿੰਨ ਗੱਭਣਾਂ ਨੇ, ਜਿਹਦੇ ਵਿੱਚ HF white ਆ ਗਈ, ਇੱਕ ਪਿਓਰ ਆ ਗਈ, ਤਾਂ ਇੱਕ ਗੱਭਣ ਆ, ਜਰਸੀ ਆ, ਸਾਹੀਵਾਲ ਆ, ਯਾਨੀ ਕਿ ਸਾਰੇ ਬ੍ਰਾਂਡ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ। ਮਤਲਬ ਕਿ ਟੋਟਲ ਮਿਲਾ ਕੇ ਆਪਣੇ ਕੋਲ ਹੁਣ 5 ਨੇ।
ਪੰਜ ਨੇ।
ਠੀਕ ਆ, ਤੇ ਸਾਰੀਆਂ ਸੂਈਆਂ ਨੇ ਜੀ?
ਸੰਧੂ ਸਾਹਿਬ, ਦੋ ਸੂਈਆਂ ਨੇ, ਤਿੰਨ ਸੂਣ ਵਾਲੀਆਂ ਨੇ।
ਹਾਂ, ਤਿੰਨ ਸੂਣ ਵਾਲੀਆਂ ਨੇ।
ਹਾਂਜੀ।
ਤੇ ਪਹਿਲੇ ਨੰਬਰ ਤੇ ਵੀ ਹਰਵੇਲ ਆ ਜਿਹੜੀ ਆ ਵਾਈਟ ਰੰਗ ਦੇ ਵਿੱਚ ਆਪਣੇ ਕੋਲ ਸਾਹਮਣੇ।
ਇਹ ਸੰਧੂ ਸਾਹਿਬ ਦੂਜੇ ਸੂਏ ਵਹਿੜ ਸੂਈ ਆ।
ਹਾਂਜੀ।
ਕਰੀਬ ਆਪਾਂ 13 ਹੀ ਕਵਾਂਗੇ, ਹੋ ਸਕਦਾ 14 ਲੀਟਰ ਵੀ ਦੁੱਧ ਹੋਵੇ ਇਹਦੇ ਥੱਲੇ।
ਠੀਕ ਹੈ ਜੀ।
ਤਾਂ ਚੋਣ ਇੱਕ ਨੰਬਰ ਆ।
ਹਾਂ,
ਸੂਈ ਨੂੰ ਅੱਜ 8 ਤੋਂ 10 ਦਿਨ ਹੋ ਗਿਆ, ਪਿੱਛੇ ਮੇਲ ਕਾਫ ਆ।
ਠੀਕ ਹੈ। ਸੂਆ ਦੂਜਾ ਜੀ?
ਸੂਆ ਦੂਜਾ ਵਾ।
ਹਾਂ, ਤੇ ਦੁੱਧ ਕਿੰਨਾ ਹੁਣ ਚਵਾ ਰਹੀ ਹੈ ਜੀ 8 ਦਿਨਾਂ ਦਾ?
ਸੰਧੂ ਸਾਹਿਬ, ਚਲੋ ਆਪਾਂ ਵੈਸੇ ਉਹ ਭਾਵੇਂ 14 ਹੀ, ਆਪਾਂ 12 ਤੋਂ 14 ਦੇ ਵਿੱਚ ਕਵਾਂਗੇ।
ਹਾਂ, 12 ਤੋਂ 14 ਦੇ ਵਿੱਚ।
ਹਾਂਜੀ। ਤੇ ਵੱਛੀ ਬਹੁਤ ਪਿਆਰੀ ਹੈ।
ਬਾਕੀ ਥਣ ਹਵਾਨਾ ਜਿਹੜਾ ਦੋਸਤੋ ਵਧੀਆ, ਬਹੁਤ ਵਧੀਆ ਥਣ ਹਵਾਨਾ। ਤੇ 12 ਤੋਂ 14 ਦੇ ਦਰਮਿਆਨ ਜਿਹੜਾ ਬਿਲਕੁਲ ਜਿਹੜਾ ਦੁੱਧ ਹਾਜ਼ਰ ਹੈ ਹੁਣ। ਠੀਕ ਹੈ। ਆਹ ਥਣ ਭਾਂਡਾ ਵੇਖੋ ਜੀ, ਹਵਾਨਾ ਵਧੀਆ ਹੈਗਾ। ਬਾਕੀ ਜਿਹੜਾ ਥਣ ਹੈ ਦੋਸਤੋ ਬਿਲਕੁਲ ਚੰਗੀ ਸੋਹਣੀ ਸ਼ੇਪ ਹੈ ਥਣ ਦੀ।
ਬਹੁਤ ਸੋਹਣਾ ਸੰਧੂ ਸਾਹਿਬ।
ਠੀਕ ਹੈ, ਠੀਕ ਆ। ਬਾਕੀ ਦੋਸਤੋ ਤੁਸੀਂ ਆਓ, ਆਪਣੀ ਚਵਾਈ ਜਿਹੜੀ ਆ ਦੋ ਟਾਈਮ ਚਵਾਈ ਕਰਕੇ ਤਸੱਲੀ ਕਰ ਲਿਓ।
ਆਪਦੀ ਦੋ ਟਾਈਮ, ਤਿੰਨ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲੈ ਕੇ।
ਮਗਰ ਜਿਹੜਾ ਬੱਚਾ ਮੇਲ ਹੈ ਨਾ, ਤੇ ਰੇਟ ਵੀ ਕੀ ਇਹਦਾ?
ਮੇਲ ਕਾਫ ਹੈ ਸੰਧੂ। ਸੰਧੂ ਸਾਹਿਬ, ਇਹਦਾ 41,000 ਰੁਪਈਆ, ਉਹ 'ਚੋਂ ਵੀ ਮਾਣ ਤਾਨ ਹੋਊਗਾ।
41,000 ਦੇ ਵਿੱਚੋਂ।
ਹਾਂਜੀ।
ਠੀਕ ਆ ਜੀ, 41,000 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਨ ਹੋ ਜਾਊਗਾ। ਠੀਕ ਆ। ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਵੈੜ ਦਿਖਾਉਣੀ ਆ, ਕ੍ਰੋਸਿੰਗ ਹੈਗੀ, HF ਕ੍ਰੋਸਿੰਗ ਆ।
ਇਹ ਸੰਧੂ ਸਾਹਿਬ ਸਾਹੀਵਾਲ ਦਾ ਤੇ ਜਰਸੀ ਦਾ ਕ੍ਰਾਸ ਆ।
ਹਾਂ, ਅੱਛਾ ਜੀ,
ਉਹ ਸੌਰੀ, HF ਤੇ ਸਾਹੀਵਾਲ ਦਾ, HF Sahiwal ਦਾ ਕ੍ਰਾਸ ਆ।
HF ਤੇ, ਹਾਂ ਠੀਕ ਆ, HF ਤੇ ਸਾਹੀਵਾਲ ਦਾ ਵੀਰਾਂ ਦਾ ਵੀ ਕ੍ਰੋਸਿੰਗ ਆ।
ਤੇ ਸੰਧੂ ਸਾਹਿਬ ਸੱਚੀ ਆ, ਆਪਾਂ ਇਹਦੀ ਜ਼ਿਆਦੀ ਪਰਸੈਂਟੇਜ ਆ ਜਿਹੜੀ ਆਪਾਂ ਉਹ HF ਨੂੰ ਦੇਵਾਂਗੇ।
ਬਿਲਕੁਲ।
ਤਾਂ ਸੰਧੂ ਸਾਹਿਬ, ਆਪਾਂ ਆਪਣੇ ਹੀ ਪਰਿਵਾਰ ਤੋਂ ਇਹ ਗੱਲ ਲਈ ਹੈ।
ਹਾਂ,
ਸੰਧੂ ਸਾਹਿਬ, ਇਹ 14 ਤੋਂ 16 ਲੀਟਰ ਦੀ ਚੁਆਈ ਆਰਾਮ ਨਾਲ ਕਰੂਗੀ, ਪਰ ਹਜੇ 10 ਤੋਂ 12 ਦਿਨ ਕੱਚੇ ਆ।
ਠੀਕ ਆ, ਠੀਕ ਆ ਜੀ। ਸੂਆ ਦੂਜਾ ਸੂਣਾ ਨੇ, ਸੂਆ ਦੂਜਾ ਸੂਣਾ ਦੋਸਤੋ।
ਸੂਆ ਦੂਜਾ।
ਬਾਕੀ
ਤੇ ਇੱਕ ਚੰਗੀ ਭਾਰੀ ਬੋਡੀ ਦੀ ਆ।
ਠੀਕ ਆ, ਵਜਨ ਵਜਨ ਪੂਰਾ ਹੈਗਾ ਵੈੜ ਦਾ, ਨਾਰਮਲੀ ਤੁਸੀਂ ਦੇਖ ਸਕਦੇ ਹੋ। ਠੀਕ ਆ, ਸੈਕਿੰਡ ਟਾਈਮਰ ਜਿਹੜੀ ਵੈੜ ਸੂਣ ਜਾ ਰਹੀ ਹੈ। ਤੇ ਆਹ ਥਣ ਹਵਾਨਾ ਵੇਖੋ, 10 ਤੋਂ 15 ਕੁ ਦਿਨ ਲੈ ਜੂਗੀ ਸਮਾਂ ਜੀ।
ਇਹਨੂੰ ਆਪਾਂ HF ਦਾ ਜ਼ਿਆਦਾ ਯਾਨੀ ਕਿ ਪਰਸੈਂਟੇਜ 10 ਦਿਨ ਦਾ ਆਰਾਮ ਨਾਲ ਕਰੂਗੀ, ਵੱਧ ਲੈ ਜੇ ਤੇ ਲੈ ਜੇ।
ਠੀਕ ਹੈ ਜੀ।
ਬਾਕੀ ਸੰਧੂ ਸਾਹਿਬ, ਚਲੋ ਆਪਣੇ ਸਾਹਮਣੇ ਰਹੀ ਆ ਬਹੁਤ।
ਹਾਂਜੀ, ਠੀਕ ਹੈ ਜੀ।
ਚਲੋ ਉਹਨਾਂ ਨੂੰ ਦੁੱਧ ਦੀ ਜ਼ਰੂਰਤ ਸੀ, ਉਹਨਾਂ ਤਾਜ਼ਾ ਪਸ਼ੂ ਪਾਉਣਾ ਸੀ, ਇਸ ਕਰਕੇ ਉਹਨਾਂ ਸਮਾਂ ਰਹਿੰਦਾ ਥੋੜਾ ਪਹਿਲਾਂ ਵੇਚਤੀ।
ਆਹ ਵੇਖੋ, ਹਾਂ ਬਿਲਕੁਲ।
ਹਾਂ ਬਸ।
ਅੱਛਾ ਵੀਰ ਹਰਵੇਲੇ ਦਾ ਕੀ ਮੁੱਲ ਕੀਤਾ ਫਿਰ?
ਸੰਧੂ ਸਾਹਿਬ, ਜੇ ਤਾਂ ਸੂਗੀ ਜਿਸ ਟਾਈਮ, ਉਸ ਟਾਈਮ ਤੇ ਇਹਦਾ 50 ਦੇ ਪਲੱਸ ਹੋਊਗਾ।
ਹਾਂਜੀ ਹਾਂਜੀ,
ਇਸ ਟਾਈਮ ਜਿਹੜਾ ਆਪਾਂ ਲੈਣ ਦੇਣ ਇਹਦਾ 38,500 ਦੀ ਦੇ ਦਾਂਗੇ।
38,500 ਦੀ।
ਦੇਵਾਂਗੇ।
38,500 ਦੀ ਜਿਹੜੀ ਦੋਸਤੋ ਦੂਜੇ ਨੰਬਰ ਤੇ ਵੈੜ ਦਿਖਾਈ ਆ, HF ਤੇ ਜਰਸੀ ਦਾ ਵੀਰਾਂ ਦਾ ਵੀ ਕ੍ਰੋਸ ਆਂਗਾ, ਠੀਕ ਆ।
ਹਾਂ,
ਇਹ ਵੈੜ, ਠੀਕ ਆ, 38,500 ਦੀ ਆ।
ਚੰਗੀ ਭਾਰੀ ਬੋਡੀ। 38,500।
ਸਾਢੇ ਹਾਂ, 38,500 ਦੀ ਆ, ਠੀਕ ਆ।
38। ਹਾਂਜੀ।
ਇਸ ਤੋਂ ਜਿਹੜੀ ਬਾਅਦ ਇੱਕ ਹੋਰ ਵੈੜ ਆ, ਇਹ ਵੀ ਵਿਕਾਊ ਆ, ਇਹ ਸੂਈ ਹੈ ਜੀ?
ਇਹ ਸੰਧੂ ਸਾਹਿਬ, ਇਹ ਜਰਸੀ ਆ,
ਅੱਛਾ,
ਬਹੁਤ ਚੰਗੀ ਹੈ। ਬਾਕੀ ਇਹਦੀ ਚਵਾਈ ਸੰਧੂ ਸਾਹਿਬ ਇਹ ਵੀ
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ ਜੀ?
ਨਹੀਂ ਸੰਧੂ ਸਾਹਿਬ, ਸੂਣ ਵਾਲੀ ਹੈ, ਗੱਬਣਿਆ, ਅਜੇ 10-12 ਦਿਨ ਲੈਂਦੀ ਹੈ।
ਸੂਣ ਵਾਲੀ ਹੈ? ਅੱਛਾ ਜੀ, ਠੀਕ ਹੈ ਜੀ।
ਹਾਂਜੀ।
10 ਤੋਂ 12 ਦਿਨ ਜਿਹੜਾ ਸਮਾਂ ਲੈ ਜੂਗੀ। ਦੂਜਾ ਸੂਆ ਕਿ ਪਹਿਲਾਂ ਨੇ ਜੀ?
ਇਹ ਸੰਧੂ ਸਾਹਿਬ ਪਹਿਲੇ ਸੂਈ ਆ ਇਹ।
ਅੱਛਾ ਜੀ,
ਬਾਕੀ ਇਹਦਾ ਵੀ ਸਮਾਂ ਅਜੇ 10 ਦਿਨ ਪਿਆ ਵਾ ਤੇ ਬਣੂਗੀ ਲੋੜ ਤੋਂ ਵੱਧ ਤੇ ਸੀਲ ਸਲਾਗਾ ਬਹੁਤ ਹੀ ਵਧੀਆ, ਠੀਕ ਆ, ਚੰਗੀ ਆ ਬਹੁਤ ਆ, ਸਾਰੀ ਖੁੱਲਣੀ ਆ ਇਹ।
ਠੀਕ ਹੈ ਜੀ। ਆਹ ਵੇਖੋ, ਢਿੱਲ ਢੁੱਲ ਵਧੀਆ। ਕਿੰਨੇ ਕੁ ਦਿਨ ਲੈ ਜੂਗਾ ਜੀ?
10 ਵੀ ਲੈ ਸਕਦੀ, 12 ਵੀ, ਹਨਾ, ਤੇ ਬਣੂਗੀ ਬਹੁਤ ਵਧੀਆ। ਤੇ ਚਵਾਈ ਇਹਦੀ 10 ਤੋਂ ਕੋਈ 12-13 ਦੇ ਵਿਚਕਾਰ ਰਹੂ।
ਠੀਕ ਆ। ਤੇ ਹਰਵੇਲ ਭਾਈ ਮੁੱਲ ਇਹਦਾ ਕੀ ਕਰਤਾ ਬੈੜ ਦਾ?
ਮੁੱਲ ਸੰਧੂ ਸਾਹਿਬ ਲੈ ਦੇ 29,500।
29.5, 29,500 ਦੀ ਜਿਹੜੀ ਦੋਸਤੋ ਇਹ, ਠੀਕ ਆ, ਜਰਸੀ ਵੈੜ ਵੀਰਾਂ ਦਾ ਵੀ ਜਰਸੀ ਵੈੜ 29,500 ਦੀ ਦੇ ਲੈ ਹੋਵੇਗੀ, ਠੀਕ ਆ।
ਜਰਸੀ ਵੈੜ ਦੇ ਲੈ। ਤੇ ਬਾਕੀ ਬੇਨਤੀ ਆ, ਭੈਣ ਭਰਾ ਸੌਦਾ ਕਰਦੇ ਸਮੇਂ ਵਪਾਰੀਆਂ ਵਾਲੀ ਗੱਲ ਨਾ ਕਰਿਆ ਕਰਨ ਵੀ ਉਹਨੇ ਇੰਨੇ ਮੰਗੇ ਸੀ, ਇੰਨੇ ਦੇਣੇ ਆ।
ਤੇ ਹਾਂ
ਆਪਣੇ ਜਿਹੜੇ ਸੰਧੂ ਸਾਹਿਬ ਇੱਕ ਭੈਣ ਭਰਾ ਦਾ ਮਾਨਤਾਨ ਹੁੰਦਾ, ਜਿਸ ਤਰ੍ਹਾਂ ਆਪਾਂ ਬੱਚੇ ਆਪਾਂ ਕਿਸੇ ਦੇ ਘਰੇ ਜਾਂਦੇ ਆ, ਆਪਾਂ 100, 500, 200, 1000 ਦੇ ਕੇ ਆਉਂਦੇ ਆ।
ਬਿਲਕੁਲ,
ਕਹਿਣ ਦਾ ਭਾਵ ਵੀ ਆਪਾਂ ਉਹਨਾਂ ਕੀ ਮਾਨਤਾਨ ਕਰੀਦਾ, ਜਿੰਨਾ ਕੁ ਆਪਾਂ ਰੇਟ ਹੀ ਉਹਨਾਂ ਰੱਖਿਆ ਹੁੰਦਾ, ਜਿੰਨਾ ਕੁ ਆਪਾਂ ਛੋੜ ਕਰਦੇ ਹਾਂ।
ਹਾਂ ਹਾਂ ਬਿਲਕੁਲ,
ਆਪਾਂ ਵੇਖ ਲੈਂਦੇ ਹਾਂ ਦੂਰੀ ਨੇੜੇ ਦੇ ਹਿਸਾਬ ਨਾਲ, ਜਾਂ ਤਕਰੀਬਨ ਭਾਵੇਂ ਕੋਈ ਦੂਰ ਦਾ ਚਾਹੇ ਨੇੜੇ ਦਾ, ਤਕਰੀਬਨ ਆਪਣੀ ਸੋਚ ਹੁੰਦੀ ਆ ਮੁੱਲ ਸਾਰਿਆਂ ਲਈ ਇੱਕੋ ਜਿਹਾ ਹੋਵੇ, ਤਾਂ ਕਿਸੇ ਲਈ 500, ਕਿਸੇ ਲਈ 1000, ਕਿਸੇ ਲਈ 700, ਕਿਸੇ ਲਈ 500, ਉਹ ਸੌਦਾ ਕਰਦੇ ਸਮੇਂ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਇਹ ਜ਼ਰੂਰ ਜਿਹੜਾ ਦੋਸਤੋ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਕੋਈ ਗੁੱਸਾ ਗਿਲਾ ਨਹੀਂ ਹੁੰਦਾ, ਤੁਸੀਂ ਆਪਦੀ ਸੋਚ ਸਮਝ ਵਰਤਣੀ ਹੁੰਦੀ ਆ, ਆਪਦੇ ਹਿਸਾਬ ਨਾਲ ਮੁੱਲ ਵੀ ਲਾਉਣਾ ਹੁੰਦਾ, ਪਰ
ਹਾਂ, ਤੇ ਜੇ ਸੰਧੂ ਸਾਹਿਬ ਇਹਦਾ ਆਪਾਂ 35 ਮੰਗ ਕੇ, 32 ਮੰਗ ਕੇ, ਹਨਾ, ਉਹਦਾ 50 ਮੰਗ ਕੇ, ਉਹਦਾ 40 ਮੰਗ ਕੇ, ਹਨਾ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਦੇ ਵਿੱਚ ਦੇਖੋ ਜਿਹੜੇ ਸ਼ਿਕਾਰੀ ਬੰਦੇ ਨੇ ਜਾਂ ਕਾਰੀ ਵਿਹਾਰੀ ਨੇ, ਉਹਨਾਂ ਦਾ ਘਟਾ ਵਧਾ ਲੈਣਾ, ਤਾਂ ਇਸ ਦੁਨੀਆ ਦੇ ਵਿੱਚ ਭੋਲੇ ਭੈਣ ਭਰਾ ਵੀ ਬਹੁਤ ਬੈਠੇ ਨੇ, ਜਿਨ੍ਹਾਂ ਨੂੰ ਜੇ ਆਪਾਂ ਜਿਵੇਂ ਆਪਾਂ ਗੱਲਾਂ ਕੀਤੀਆਂ ਉਹਨਾਂ ਨੇ ਉਹਨਾਂ ਹੀ ਗੱਲ ਕਰਨੀ ਆ।
ਨਜਾਇਜ਼ ਪਹਿਲਾਂ ਡਿਮਾਂਡ ਕਰਕੇ ਵੀ ਉਹਨਾਂ ਕੁ ਕਰੋ ਯਾਰ। ਹਾਂ ਬਿਲਕੁਲ ਜੀ। ਨਹੀਂ ਵੀਰੇ, ਹਾਂ ਬਿਲਕੁਲ,
ਤਾਂ ਮੈਂ ਇੱਕ ਜਿਹੜਾ ਸੌਦਾ ਕਰਨ ਦਿਆਂ ਜਾਂ ਰੇਟ ਦੱਸਦਿਆਂ, ਇੱਕ ਜਿਹੜੇ ਬਿਲਕੁਲ ਨਾ ਅਣਜਾਣ ਭੋਲੇ ਭੈਣ ਭਰਾ ਵਾ, ਜਿਹੜੇ ਸੌਦਾ ਨਹੀਂ ਕਰ ਸਕਦੇ ਬਹਿਸਬਾਜ਼ੀ, ਇਹ ਉਹਨਾਂ ਲੋਕਾਂ ਦਾ ਰੇਟ ਆ।
ਹਾਂਜੀ,
ਜੇ ਆਪਾਂ ਕਾਰੀ ਵਿਹਾਰੀ ਜਾਂ ਸ਼ਿਕਾਰੀ ਬੰਦਿਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਰੇਟ ਇਹ ਨਹੀਂ ਆ, ਕਿਉਂਕਿ ਉਹਨਾਂ ਲਈ ਰੇਟ ਇਹ 10-10 ਹਜ਼ਾਰ ਵੱਧ ਨੇ, ਕਿਉਂਕਿ ਉਹਨਾਂ ਨੇ ਤੋੜਨਾ ਮਰੋੜਨਾ।
ਹਾਂ ਹਾਂ ਬਿਲਕੁਲ ਜੀ।
ਤਾਂ ਪਰ ਆਪਾਂ ਇਹ ਉਹਨਾਂ ਭੈਣ ਭਰਾਵਾਂ ਲਈ ਰੇਟ ਰੱਖਿਆ ਜਿਹੜੇ ਬਿਲਕੁਲ ਘਰਾਂ ਦੇ ਵਿੱਚ ਪਹਿਲੀ ਵਾਰ ਪਸ਼ੂ ਖਰੀਦ ਰਹੇ ਨੇ, ਜਿਨ੍ਹਾਂ ਨੇ ਕੋਈ ਆਪਣੀ ਵੀ ਮੰਨ ਲੈਣੀ ਹੈ, ਤੇ ਆਪਾਂ ਉਹਨਾਂ ਲੋਕਾਂ ਲਈ ਇਹ ਰੇਟ ਰੱਖਿਆ ਵਾ।
ਠੀਕ ਹੈ ਵੀਰ। ਹਰਵੇਲ ਭਾਈ, ਇਸ ਤੋਂ ਬਾਅਦ ਅਗਲੀ ਬੈੜ ਜਿਹੜੀ ਉਹ ਵੀ ਵਿਕਾਊ ਹੈ ਨਾ ਜੀ ਵੈਸੇ?
ਇਹ ਹਾਂ ਸੰਧੂ ਸਾਹਿਬ, ਇਹ ਆਪਣੇ ਕੋਲੇ ਵੈੜ ਆ,
ਹਾਂ ਬੈੜ ਵੱਡੇ ਕੱਦ ਕਾਠ ਦੀ HF pure ਵੈੜ ਹੈ ਨਾ ਜੀ?
ਸੰਧੂ ਸਾਹਿਬ, ਇਹਦੇ ਥੱਲੇ ਕੋਈ 2 ਟਾਈਮ 3 ਟਾਈਮ ਚਵਾਈ ਕਰੇ।
ਅੱਛਾ ਜੀ।
ਆਪਾਂ 19 ਤੋਂ 22 ਦੇ ਵਿੱਚ ਜਿਹੜਾ ਦੁੱਧ ਚਵਾ ਦਾਂਗੇ।
19 ਤੋਂ 22 ਦੇ ਵਿੱਚ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਸੰਧੂ ਸਾਹਿਬ, ਮਹੀਨੇ ਦੇ ਲਗਭਗ।
ਮਹੀਨੇ ਦੇ ਲਗਭਗ।
ਬੱਚਾ ਨਹੀਂ ਹੈਗਾ,
ਬਿਨ ਬੱਚੇ ਤੋਂ ਆ?
ਬਿਨ ਬੱਚੇ ਤੋਂ ਆ, ਕੋਈ ਦੁੱਧ ਦੀ ਬਾਤ ਘਾਟ ਨਹੀਂ ਆ।
ਹਾਂਜੀ।
19 ਤੋਂ ਲੈ ਕੇ 22 ਲੀਟਰ ਜਿਹੜੀ ਚਵਾਈ ਕਰਾ।
ਠੀਕ ਹੈ ਜੀ। 19 ਤੋਂ ਜਿਹੜੀ ਆ ਦੋਸਤੋ 22 ਲੀਟਰ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਆ, ਤੇ ਸੂਆ ਦੂਜਾ ਹੀ ਸੂਈ ਸੀ ਨਾ?
ਜਿਹੜੀ ਕਪੈਸਿਟੀ ਸੰਧੂ ਸਾਹਿਬ ਵੱਧ ਸਕਦੀ ਆ, ਉਹ ਆਪਣੀ ਕੇਅਰ ਆ, ਪਰ ਜਿਹੜਾ ਅਵੇਲੇਬਲ ਆ ਦੁੱਧ ਇਸ ਟਾਈਮ ਆਪਾਂ ਭਾਂਡੇ ਦੇ ਵਿੱਚ ਜਾਂ ਲੀਟਰ ਚਾਹੇ ਕਹਿ ਲਓ ਆਪਾਂ ਕੰਡੇ ਦਾ 19 ਤੋਂ 22 ਲੀਟਰ ਜਿਹੜਾ ਦੁੱਧ 2 ਟਾਈਮ 3 ਟਾਈਮ ਚਵਾਈ ਕਰਾ ਦਾਂਗੇ।
ਹਾਂ, ਠੀਕ ਹੈ ਜੀ। ਆਹ ਦੇਖੋ ਬਈ, ਇਹ ਥਣ ਹਵਾਨਾ ਜੀ, ਠੀਕ ਆ।
ਸੰਧੂ ਸਾਹਿਬ, ਚਵਾਈ ਇੱਕ ਨੰਬਰ।
ਠੀਕ ਆ। ਇਹਦਾ ਮੁੱਲ ਵੀਰੇ ਕੀ ਫਿਰ?
ਸੰਧੂ ਸਾਹਿਬ, ਮਹੀਨੇ ਦੇ ਲਗਭਗ ਸੂਈ ਆ, 19 ਤੋਂ 22 ਲੀਟਰ ਦੀ ਆਪਾਂ ਚਵਾਈ ਕਰਾਵਾਂਗੇ।
ਹਾਂ ਹਾਂ,
ਮੁੱਲ ਇਹਦਾ 55,000 ਆ, ਥੋੜਾ ਬਹੁਤਾ ਮਾਨਤਾਨ ਹੋਊਗਾ ਉਹਦੇ, ਥੋੜਾ ਬਹੁਤ ਮਾਨਤਾਨ ਹੋਊਗਾ ਉਹਦੇ।
ਹਾਂਜੀ, 55 ਦੇ ਵਿੱਚੋਂ।
ਹਾਂਜੀ।
ਠੀਕ ਆ। 55,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਜਿਹੜੀ ਵੱਡੀ ਆਪਾਂ HF ਦੀ ਵੈੜ ਦਿਖਾਈਏ ਤੁਹਾਨੂੰ। ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਇਹ ਸਾਹੀਵਾਲ ਦੇ ਵਿੱਚ ਆ ਗਈ ਜੀ।
ਇਹ ਸਾਹੀਵਾਲ ਦਾ, ਇਹ ਸੰਧੂ ਸਾਹਿਬ ਬਲੈਕ ਸਾਹੀਵਾਲ ਆ, ਪਰ ਇਹ ਹੁਣ ਚੋਲੀ ਆਪਾਂ ਥੋੜਾ ਕੈਮਰਾ ਘੁਮਾ ਦਿਓ ਇਹਨੂੰ ਆਪਾਂ, ਇਹਦਾ ਵੀ ਬੱਚਾ ਨਹੀਂ ਹੈਗਾ, ਦੁੱਧ ਇਹਦੇ ਥੱਲੇ ਵੀ 20 ਦੇ ਲਗਭਗ ਚੱਲਣ ਦਿਆ।
ਹਾਂਜੀ। ਹਾਂ ਹਾਂ, ਹਾਂਜੀ। 20 ਕਿਲੋ ਤੋਂ ਥੱਲੇ ਦੀ ਆ। ਸੂਆ ਕਿੰਨਵਾਂ ਸੂਈ ਏ?
ਹਾਂ, ਪਰ ਇਹ ਸੂਆ ਦੂਜੇ ਚੱਲ ਰਹੀ ਆ, ਬਹੁਤ ਸ਼ਾਈਨਿੰਗ ਆ ਤੇ ਸੋਹਣੀ ਆ।
ਹਾਂਜੀ, ਠੀਕ ਹੈ।
ਪਰ ਇਹਦਾ ਆਪਾਂ ਰੇਟ ਯਾਨੀ ਕਿ ਆਪਾਂ ਕੱਲ੍ਹ ਜਾਂ ਪਰਸੋਂ ਨੂੰ ਇਹਦੀ ਵੀਡੀਓ ਇੱਕ ਵੱਖਰੀ ਅਪਲੋਡ ਕਰਾਂਗੇ।
ਇਹ ਅੱਜ ਹੀ ਖਰੀਦੀ ਸੀ?
ਅੱਜ ਖਰੀਦੀ ਸੀ ਆਪਾਂ, 2 ਦਿਨ ਇਹਦੀ ਚੁਆਈ ਕਰਾਂਗੇ ਤੇ ਬਾਕੀ ਕੋਈ ਗੱਲ ਭੈਣ ਭਰਾ ਕਰਨਾ ਤੇ ਉਹ ਕਰ ਸਕਦਾ।
ਠੀਕ ਹੈ, ਠੀਕ ਹੈ,
ਬਾਕੀ ਇਹਦਾ ਰੇਟ ਕੋਈ ਹਜੇ ਆਪਾਂ ਨਹੀਂ ਕਰਾਂਗੇ।
ਠੀਕ ਹੈ। ਠੀਕ, ਇਹ 20 ਕਿਲੋ ਦੁੱਧ ਹਾਜ਼ਰ ਆ ਜੀ।
ਹਾਂ, ਪਰ ਹੁਣ ਮੈਂ 1 ਘੰਟਾ ਪਹਿਲਾਂ ਇਹਦੀ ਚੁਆਈ ਕਰਕੇ ਲੈ ਕੇ ਆਇਆ।
ਠੀਕ ਆ ਬਾਈ। ਇਸ ਤੋਂ ਬਾਅਦ ਵੀਰੇ ਆਹ ਜਿਹੜੀ ਲਾਲ ਸਾਹੀਵਾਲ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਲਾਲ ਸਾਹੀਵਾਲ ਤੀਜੇ ਸੂਏ ਦੀ ਗੱਭਣ,
ਹਾਂ, ਅਜੇ ਦਿਨ ਲੈ ਜਾਂਦੀ ਹੈ।
ਦਿਨ ਲੈ ਕੇ ਜਾਂਦੀ ਹੈ 10 ਦਿਨ।
ਹਾਂ,
ਬਹੁਤ ਠੰਡੀ ਸੀਲ ਆ, ਜਿੰਨੀ ਵੀ ਆਪਾਂ ਕਹਿ ਲਈਏ ਬਹੁਤ ਚੰਗੀ, ਠੀਕ ਆ।
ਠੀਕ ਹੈ। ਹਾਂ, ਬਣੀ ਥਣੀ ਪੂਰਾ ਜਾਂਦੀ ਪਈ ਹੈ ਨਾ।
ਹਾਂ, ਨਹੀਂ ਤਾਂ ਸਾਹੀਵਾਲ ਕਿੰਨੀਆਂ ਗਰਮ ਹੁੰਦੀਆਂ ਆ ਦੇਖੋ ਬਿਲਕੁਲ।
ਹਾਂ,
ਪਰ ਸੰਧੂ ਸਾਹਿਬ ਇਹਦੀ ਜਿਹੜੀ ਰਿਕਾਰਡ ਸੀਗਾ ਹਾਂ 14-15 ਲੀਟਰ ਦਾ, ਹੋ ਸਕਦਾ ਇਹਦੀ ਵੱਧ ਵੀ।
ਹਾਂਜੀ, ਹਾਂ, ਠੀਕ ਆ।
ਇਹ ਤੀਜੇ ਸੂਏ ਦੀ ਰੈਡੀ ਆ।
ਹਾਂ, ਤੀਜੇ ਸੂਬੇ ਦੀ।
ਹਾਂ, ਤੇ ਗੱਲ ਹੁੰਦੀ ਆ ਸੀਲ ਸਲੱਗ ਪਸ਼ੂ ਦੀ, ਨਹੀਂ ਤਾਂ ਸਾਹੀਵਾਲ ਕਹਿੰਦੇ ਹੱਥ ਨਹੀਂ ਲਾਉਣ ਦਿੰਦੀਆਂ।
ਠੀਕ ਆ। ਆਹ ਕਰੋ ਚੈੱਕ ਜੀ। ਬਿਲਕੁਲ ਜੀ। ਹਾਂ,
ਆਹ ਦੇਖੋ, ਤੇ ਸੰਧੂ ਸਾਹਿਬ ਇਹਨਾਂ ਦਾ ਦੁੱਧ ਜਿਹੜਾ ਮੱਝਾਂ ਦੀ ਕੁਆਲਿਟੀ ਦਾ ਹੁੰਦਾ।
ਠੀਕ ਆ। ਸੀਲ ਸਾਊ ਪੂਰੀ ਆ ਬੈੜ। ਦਿਨ ਕਿੰਨੇ ਕਿੰਨੇ ਆਜੂ ਹਜੇ?
ਸੰਧੂ ਸਾਹਿਬ 10 ਦਿਨ ਤਾਂ ਨਾਰਮਲ ਆ।
ਹਾਂਜੀ,
ਬਾਕੀ ਅੱਜ ਨਾ ਥੋੜਾ ਪਾਣੀ ਦੀ ਕਮੀ ਸੀਗੀ ਤੇ ਪਾਣੀ ਪੂਣੀ ਨਹੀਂ ਪਸ਼ੂ ਨੇ ਪੀਤਾ ਤਾਂ ਬਾਕੀ
ਠੀਕ ਆ। ਨਹੀਂ ਠੀਕ ਆ, ਕੋਈ ਗੱਲ ਨਹੀਂ। ਤੇ ਬਾਕੀ ਥਣ ਹਵਾਨਾ ਜਿਹੜਾ ਦੋਸਤੋ ਬਿਲਕੁਲ ਮੋਟਾ ਗੋਲ ਥਣ, ਹਰ ਵਾਰ ਦੀ ਤਰ੍ਹਾਂ ਸਾਹੀਵਾਲ ਬੈੜ ਤੇ।
ਇੱਕ ਚੰਗੀ ਇਹਦੀ ਵੇਲ ਕਹਿ ਦਈਏ ਤੇ ਕੱਦ ਬਹੁਤ ਵਧੀਆ, ਇੱਕ ਮੱਝਾਂ ਦੇ ਬਰਾਬਰ ਆਏ।
ਆ ਵੇਲ ਵੂਲ ਤਾਂ ਬੜੀ ਲੰਮੀ ਚੱਲਦੀ।
ਤੇ ਸਭ ਤੋਂ ਮੇਨ ਚੀਜ਼ ਹੁੰਦੀ ਸੰਧੂ ਸਾਹਿਬ, ਪਸ਼ੂ ਸੀਲ ਹੋਵੇ, ਠੰਡਾ ਹੋਵੇ, ਹਨਾ? ਆਪਾਂ ਇਸੇ ਚੀਜ਼ ਨੂੰ ਲੈ ਕੇ ਚੱਲਦੇ
ਬਿਲਕੁਲ ਜੀ, ਠੀਕ ਆ ਭਰਾ।
ਹਾਂ।
ਠੀਕ ਆ, ਵੈੜ ਚੰਗੀ ਹੈ ਦੋਸਤੋ, ਸਾਹੀਵਾਲ ਅੰਗ ਦੇ ਵਿੱਚ ਵੈੜ ਆ। ਤੇ ਮੁੱਲ ਇਹਦਾ ਲੈ ਦੇ ਕੀ ਕਰਦੇ ਬਾਈ?
ਸੰਧੂ ਸਾਹਿਬ, ਇਹਦੀ ਜਿਹੜੀ ਡਿਮਾਂਡ ਹੋਊਗੀ 45,000, ਉਹਦੇ ਵਿੱਚੋਂ ਬਿਲਕੁਲ ਜਿਵੇਂ ਕਹਿ ਸਕਦੇ ਮਾਨਤਾਨ।
ਹਾਂਜੀ। 45 ਦੇ ਵਿੱਚੋਂ?
ਮਾਨਤਾਨ, ਮਾਨਤਾਨ ਦਾ ਮਤਲਬ ਹੁੰਦਾ ਵੀ ਜੇ ਭੈਣ ਭਰਾ ਦੇਖਣਾ ਆਉਂਦਾ ਤੇ ਉਹਦੇ ਪੈਟਰੋਲ ਤੇਲ।
ਠੀਕ ਆ, 45,000 ਦੇ ਵਿੱਚੋਂ ਮਾਨਤਾਨ ਹੋਊਗਾ। ਹਜੇ ਦੇਣ ਬਈ 10 ਤੋਂ ਉੱਪਰ ਲੈ ਜੂਗੀ।
ਬਾਕੀ ਸੰਧੂ ਸਾਹਿਬ ਹਜੇ ਸਮਾਂ ਲੈਂਦੀ ਆ, ਪਰ ਬਣਦੀ ਬਹੁਤ।
ਹਾਂ, ਹਾਂ, ਆ ਵੇਖੋ, ਸਮਾਂ ਲੈ ਜੂਗੀ ਅਜੇ ਦੋਸਤੋ।
ਆ ਦੇਖੋ, ਢਿੱਲਾ ਢੁੱਲਾ ਬਹੁਤ ਆ, ਹਨਾ, ਤੁਸੀਂ ਦੇਖ ਸਕਦੇ।
ਠੀਕ ਹੈ ਜੀ, ਠੀਕ ਹੈ।
ਹਾਂ,
45,000 ਜਿਹੜੀ ਦੋਸਤੋ, ਠੀਕ ਆ, ਮੁੱਲ ਹੈਗੀ, ਹਾਂ ਨਾ ਹੈਗੀ ਆ। ਬਾਕੀ ਅੱਜ ਪਸ਼ੂ ਜਿਹੜੇ ਸੀਗੇ ਇੰਨੇ ਸੀ ਵੀਰ ਦੇ ਕੋਲੇ ਵਹਿੜਾਂ ਦੇ ਵਿੱਚ ਖਾਸ ਤੌਰ ਤੇ, ਠੀਕ ਆ। ਤੇ ਵਹਿੜਾਂ ਹੋਰ ਵੀ ਆ ਜਾਣਗੀਆਂ, ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ।
ਬਾਕੀ ਸੰਧੂ ਸਾਹਿਬ, ਇੱਥੇ ਨਵੇਂ ਪੁਰਾਣੇ ਪਸ਼ੂ ਤੁਹਾਨੂੰ ਪਤਾ ਵੀ ਆਉਂਦੇ ਜਾਂਦੇ ਰਹਿੰਦੇ ਆ, ਵੀਡੀਓ ਤੇ ਵੀ ਅਪਲੋਡ ਹੁੰਦੇ ਰਹਿੰਦੇ ਆ।
ਹਾਂ,
ਬਾਕੀ ਤਕਰੀਬਨ ਆਪਣੀ ਹੈਬਿਟ ਆ ਜਾਂ ਆਦਤ ਆ ਕਿ ਤਕਰੀਬਨ ਆਪਾਂ ਜਿਹੜਾ ਵੀਡੀਓ ਤੇ ਪਸ਼ੂ ਸੇਲ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਕੀ ਲੋਕਲ ਭੈਣ ਭਰਾ ਵੀ ਆਉਂਦੇ ਆ, ਸਾਰਿਆਂ ਦਾ ਮਾਣ ਤਾਣ ਕਰੀਦਾ, ਜਿੰਨਾ ਵੀ ਆਪਣੀ ਗੁੰਜਾਇਸ਼ ਹੁੰਦੀ ਆ ਵੱਧ ਤੋਂ ਵੱਧ ਕਰੀਦਾ।
ਬਿਲਕੁਲ। ਠੀਕ ਹੈ ਵੀਰ ਹਰਵੇਲ।
ਤੇ ਬਾਕੀ ਵੀ ਹਾਂਜੀ, 9906388025, 9906382025।
ਹਾਂਜੀ, ਇੱਕ ਸੰਪਰਕ ਨੰਬਰ ਆਪਣੇ ਦੇ ਦਿਓ। ਠੀਕ ਹੈ ਜੀ। ਅੱਜ ਵਹਿੜਾਂ ਸੀ ਦੋਸਤੋ ਵੀਰ ਦੇ ਕੋਲ 5 ਵਹਿੜਾਂ ਦਿਖਾ ਦੀਆਂ ਤੁਹਾਨੂੰ ਆਪਾਂ, ਜਿਨ੍ਹਾਂ ਦੇ ਵਿੱਚ ਕ੍ਰੋਸ ਅੰਗ ਵੱਧ ਹੈਗੇ ਆ। ਇੱਕ ਸਾਹੀਵਾਲ ਦੀ ਵਹਿੜ ਆ, ਇੱਕ HF pure ਵਿਖਾਈ ਆ, ਬਾਕੀ ਤਿੰਨ ਵਹਿੜਾਂ ਸੀ ਕ੍ਰੋਸ ਅੰਗ ਦੇ ਵਿੱਚ ਨੇ। ਠੀਕ ਆ, ਸਾਰੀਆਂ ਵਹਿੜਾਂ ਚੰਗੀਆਂ ਨੇ ਆਪੋ ਆਪਣੀ ਥਾਂ ਤੇ, ਦੋ ਸੂਈਆਂ, ਤਿੰਨ ਗੱਭਣ, ਬਿਲਕੁਲ ਰੈਡੀ ਹੈਗੇ ਸੂਣ ਦੇ ਵਿੱਚ। ਠੀਕ ਆ।
ਬਾਕੀ ਸੰਧੂ ਸਾਹਿਬ, ਪਤਾ ਕੀ ਹੁੰਦਾ, ਪਸ਼ੂ ਦੇ ਵਿੱਚ ਵਾਧਾ ਘਾਟਾ ਹੋ ਜਾਣਾ ਕਿਸੇ ਦੇ ਵੱਸ ਦੀ ਗੱਲ ਨਹੀਂ।
ਹਾਂਜੀ, ਹਾਂ,
ਆਪਣਾ ਜਿੰਨੇ ਵੀ ਭੈਣ ਭਰਾ ਖਰੀਦਣ ਵਾਲੇ ਨੇ ਜਾਂ ਵਪਾਰੀ ਵੇਚਣ ਵਾਲੇ ਨੇ, ਕਿਸੇ ਵਪਾਰੀ ਦੇ ਵੱਸ ਦੀ ਗੱਲ ਨਹੀਂ ਹੁੰਦੀ, ਜਾਂ ਘਰ ਚੋਂ ਕੋਈ ਪਸ਼ੂ ਸੇਲ ਕਰਦਾ, ਕਿਸੇ ਨੇ ਇਹ ਨਹੀਂ ਸੋਚਿਆ ਹੁੰਦਾ ਕਿ ਮੈਂ ਉਹਨੂੰ ਮਾੜਾ ਪਸ਼ੂ ਦੇਵਾਂ।
ਹਾਂਜੀ,
ਸਾਰਿਆਂ ਦੀ ਕੋਸ਼ਿਸ਼ ਹੁੰਦੀ ਵਪਾਰੀਆਂ ਦੀ ਕਿ ਚੰਗਾ ਪਸ਼ੂ ਅਸੀਂ ਪੇਸ਼ ਕਰਕੇ ਦੇਈਏ।
ਹੂੰ, ਬਿਲਕੁਲ ਜੀ।
ਤਾਂ ਘਰ ਵਾਲੇ ਦੀ ਵੀ ਸੋਚ ਹੁੰਦੀ ਹੈ ਕਿ ਚੰਗਾ ਪਸ਼ੂ ਅਸੀਂ ਸੇਲ ਕਰੀਏ। ਬਾਕੀ ਚਲੋ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ, ਤਾਂ ਬਾਕੀ ਅੱਗੇ ਵਾਹਿਗੁਰੂ ਨੂੰ ਪਤਾ ਹੁੰਦਾ ਕੀ ਹੋਣਾ ਕੀ ਨਹੀਂ ਹੋਣਾ, ਹਨਾ?
ਬਿਲਕੁਲ ਬਿਲਕੁਲ।
ਤਾਂ
ਸੋ ਦੋਸਤੋ, ਹਰ ਇੱਕ ਵਪਾਰੀ ਦੀ, ਹਰ ਇੱਕ ਉਸ ਜਿਹੜਾ ਵੀ ਚੀਜ਼ ਸੇਲ ਕਰਦਾ, ਉਹਦੀ ਇੱਕੋ ਇੱਕ ਅਪੀਲ ਆ ਆਪਦੇ ਭੈਣ ਭਰਾਵਾਂ ਨੂੰ ਵੀ ਕਿਸੇ ਨੂੰ ਕੋਈ ਡੋਬਣ 'ਤੇ ਨਹੀਂ ਲੱਗਾ ਹੈਗਾ ਵੀ ਯਾਰ ਆਪਾਂ ਕੋਈ ਚੀਜ਼ ਲੈ ਕੇ ਕਿਸੇ ਨੂੰ ਡੋਬਣਾ, ਵੀ ਹਰ ਇੱਕ ਘਰੇ ਦੁੱਧ ਪਹੁੰਚਾਉਣਾ ਅਤੇ ਪਰਖ ਤੁਸੀਂ ਕਰਨੀ ਆ। ਔਨਲਾਈਨ ਸੌਦਾ ਮੈਂ ਨਾ ਵੀ ਕਰੋ ਜੀ ਸਦਕੇ ਕਰੋ, ਪਰ ਯਾਰ ਆਪਦੀ ਸੋਚ ਸਮਝ ਜਿਹੜੀ ਹੈਗੀ ਨਾ ਵੀ ਪ੍ਰੈਫਰੈਂਸ ਦੇ ਲਿਆ ਕਰੋ ਵੀ ਯਾਰ ਜਾ ਕੇ ਨਰਕ ਪਰਖ ਕਰਕੇ ਹੀ ਚੀਜ਼ ਖਰੀਦੀ ਜਾਵੇ, ਕੋਈ ਮਾੜੀ ਗੱਲ ਨਹੀਂ ਔਨਲਾਈਨ ਸੌਦਾ।
ਕੋਸ਼ਿਸ਼ ਕਰੋ ਕਿ ਔਨਲਾਈਨ ਸੌਦਾ ਚਲੋ ਹੁੰਦਾ ਵਾ, ਚੰਗੀ ਗੱਲ ਆ, ਮਾੜੀ ਗੱਲ ਨਹੀਂ। ਔਨਲਾਈਨ ਦੇ ਕੋਈ ਬਟਾਲੇ ਤੋਂ, ਕੋਈ ਬਰਨਾਲੇ ਤੋਂ, ਕੋਈ ਯਾਨੀ ਕਿ ਪੂਰਾ ਪੰਜਾਬ ਦੇ ਵਿੱਚੋਂ ਕੋਨੇ ਕੋਨੇ ਤੋਂ, ਹਨਾ, ਚਾਹੇ ਗੁਆਂਢੋਂ ਵੀ ਆਉਂਦਾ। ਸੰਧੂ ਸਾਹਿਬ, ਜਦੋਂ ਆਪਾਂ ਘਰੋਂ ਇੱਕ ਕਿੱਕ ਮਾਰ ਦਿੰਦੇ ਮੋਟਰਸਾਈਕਲ ਨੂੰ, ਉੱਤੇ ਖਰਚੇ ਪੈਣੇ ਸ਼ੁਰੂ ਹੋ ਜਾਂਦੇ ਆ।
ਬਿਲਕੁਲ।
ਤਾਂ ਕੋਸ਼ਿਸ਼ ਕੀਤੀ ਜਾਵੇ, ਚਲੋ ਗਰੰਟੀ 'ਤੇ ਵੀ ਪਸ਼ੂ ਭੇਜੋ, ਪਰ ਭੇਜਣ ਮੇਰੇ ਵੀਰ ਚਾਹੇ ਕਾਲ ਉਹ ਕਰਨ ਜਿਨ੍ਹਾਂ ਨੂੰ ਆਪਦੇ ਮਨ ਨੂੰ ਤਸੱਲੀ ਆ।
ਬਿਲਕੁਲ।
ਤਾਂ ਵਪਾਰੀ ਵੀਰ ਵੀ ਆਪਦੀ ਪਰਖ ਨਰਖ ਕਰਕੇ ਭੇਜਣ, ਕਿਸੇ ਨਾਲ ਕੋਈ ਠੱਗੀ ਨਾ ਹੋ ਜੇ।
ਬਿਲਕੁਲ। ਬਾਕੀ ਇੱਕ ਲਾਸਟ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ, ਹੱਥ ਜੋੜ ਕੇ ਬੇਨਤੀ ਆ ਵੀ ਦੋਸਤੋ, ਮੇਰੇ ਤੋਂ ਜਿੰਨੇ ਵੀਰ ਵੀਡੀਓ ਬਣਾਉਣੇ ਚਾਹੁੰਦੇ ਹੋਣ ਵੀ ਯਾਰ ਪ੍ਰੋਪਰ ਉਹ ਵੀਡੀਓ ਬਣਾਇਆ ਕਰਨ ਜਿਨ੍ਹਾਂ ਨੇ ਸਾਫ਼ ਚੱਲਣਾ, ਜਿਨ੍ਹਾਂ ਨੇ ਬਿਲਕੁਲ ਅੱਗੇ ਟਰਾਂਸਪਰੈਂਸੀ ਰੱਖਣੀ ਆ, ਵੀ ਬਿਲਕੁਲ ਸ਼ੁੱਧਤਾ ਰੱਖਣੀ ਆ, ਵੀ ਪਸ਼ੂ ਚੰਗਾ ਦੇਣਾ, ਚੈਨਲ 'ਤੇ ਪਾਉਣਾ। ਜਿਹੜੇ ਵੀਰ ਕੋਈ ਮਤਲਬ ਲੁੱਟ ਖਸੁੱਟ ਕਰਨ ਵਾਲੇ ਨੇ, ਉਹ ਪਲੀਜ਼ ਯਾਰ ਕਿਰਪਾ ਕਰਕੇ ਦੂਰ ਰਵੋ, ਠੀਕ ਆ। ਵੀ ਇੱਦਾਂ ਦੀ ਵੀਡੀਓ ਮੈਂ ਪਵਾ ਕੇ ਜਾਂ ਪਾ ਕੇ ਵੀ ਕੋਈ ਭੈਣ ਭਰਾ ਨੂੰ ਲੁੱਟਣਾ ਨਹੀਂ, ਲਟਾਉਣਾ ਨਹੀਂ ਚਾਹੁੰਦਾ ਵੀ ਯਾਰ ਕੋਈ ਬੰਦਾ ਲੁੱਟਿਆ ਜਾਵੇ, ਕੋਈ ਇੱਧਰੋਂ ਉੱਧਰੋਂ ਪੈਸੇ ਇਕੱਤਰ ਕਰਕੇ, ਇਕੱਠੇ ਕਰਕੇ ਵੀ ਇਨਵੈਸਟ ਕਰਦੇ ਪਸ਼ੂ ਆਪਦੇ ਦੁੱਧ ਪੀਣ ਲਈ ਬੱਚਿਆਂ ਲਈ ਲੈ ਕੇ ਆਵੇ ਅਤੇ ਉਹ ਠੱਗਿਆ ਜਾਵੇ। ਪਲੀਜ਼ ਯਾਰ ਐਵੇਂ ਦੇ ਬੰਦੇ ਦੂਰ ਰਵੋ, ਠੀਕ ਆ। ਕੋਈ ਵੀਡੀਓ ਬਣਾਉਣ ਦਾ ਆਪਾਂ ਨੂੰ ਚਾਅ ਨਹੀਂ ਹੈਗਾ ਇਹੋ ਜਿਹੇ ਵੀਰਾਂ ਦੀ, ਇਹੋ ਜਿਹੇ ਬੰਦਿਆਂ ਦੀ। ਰੱਜੇ ਪੁੱਜੇ ਬੰਦੇ ਹੋਣ ਦੇ ਬਾਵਜੂਦ ਵੀ ਧੋਖਾਧੜੀਆਂ ਕਰਦੇ ਪਏ ਨੇ। ਸੋ ਜਿਹੜੇ ਦੋਸਤੋ, ਇਹ ਉਹਨਾਂ ਬੰਦਿਆਂ ਨੂੰ ਅਗਾਹ ਕੀਤਾ ਜਾਂਦਾ ਵੀ ਮੈਨੂੰ ਜਿਹੜਾ ਪਲੀਜ਼ ਫੋਨ ਵੀਡੀਓ ਲਈ ਨਾ ਕਰਿਓ ਯਾਰ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।